ਕੋਟ ਜਨਮ ਕੇ ਤੂ ீக்கத் பிர ਆਕਰਣ ਦੁਖ ਹਰਣ ਉਚਰਣ ਨਾਮ ਕੀਰਤਨ ਦਿਆਲਪੁਰਖ ਭਗਵਾਨ ਹੈ ਨਾਨਕ ਲਿਪਤ ਨਮਾਇਆ ਦਿਆਕਰਣ ਦੁਖ ਹਰਣ ਚਰਣ ਗੁਣ ਨਾਮ ਕੀਰਤਨ ਹੈ ਦਿਆਲ ਪੁਰਖ பகਵਾਨ ਹੈ ਨਾਨਕ ਲਿਪਤ ਨਮਾਇਆ ਪਾਹੇ ਬਲੰਦੜੀ ਬੋਜਗਾਈ ਰਖ ਸੰਦੜੋ ਪ੍ਰਭ ਆਪ ਕਨੋ ਪਾਈ ਮੇਦਣੀ ਨਾਨਕ ਸੋ ਪ੍ਰਭ ਜਾਪੋੜੀ ਜਿ ਪ੍ਰਭ ਭੈ ਦਇਆਲ ਨਾ ਬਿਆਪੈ ਮਾ ਗਗਨਾਸ ਹਰ ਇੱਕ ਧਿਆਇ ਨਿਰਮਲ ਪੈ ਸਰੀਰ ਜਨ ਤੂਰੀ ਨਾਇ ਮਨ ਤਨ ਪੈ ਸੰਤੋਖ ਨ ਪ੍ਰਭ ਪਾਇਆ ਤਰੈ ਪਟੰਬ ਸੰਗ ਲੋਗ ਕਲ ਸਬਾਇਆ ਮਨ ਤਨ ਭੈ ਸੰਤੋਖ ਪੂਰਨ ਪ੍ਰਭ ਪਾਇਆ ਸੰਗ ਲੋਗ ਕੋਲ ਸਬਾਇਆ